ਹੈਲੋ ਮੰਮਾ,
ਕੀ ਹੋ ਗਿਆ?
Happy anniversary.
ਕੀ ਕਹਿੰਦੇ ਹੁੰਦੇ ਨੇ? Thank you.
ਹਾਂਜੀ।
Thank you. ਹਾਂ ਤੈਨੂੰ ਕੀ ਹੋਰ ਕਹਿੰਦੇ ਹੁੰਦੇ ਦੱਸਾਂ?
ਹਾਂਜੀ। ਨਹੀਂ, thank you ਕਹਿਣਾ।
ਅੱਜ ਫਿਰ ਮੂ- ਮੂਲੀਆਂ ਵਾਲੇ ਪਰੌਂਠੇ ਖਾਣੇ ਨੇ, ਮੂਲੀਆਂ ਤੋੜ ਕੇ ਲਿਆ।
ਹਾਂਜੀ, ਮੂਲੀਆਂ ਦੇ ਪਰਾਂਠੇ ਖਾਣੇ।
ਵਜਨ ਨਹੀਂ ਘਟਾਉਣਾ, ਵੇਟ ਨਹੀਂ। ਠੰਡ ਇੱਕ ਲੱਖ ਬਹੁਤ ਪਈ ਹੈ ਨਾ।
ਹੂੰ, ਧੁੰਦ ਜੀ ਤਾਂ ਹੈ ਨਹੀਂ।
ਬਾਕੀ ਸਬਜ਼ੀ ਖੇਤ ਦੀ ਹੁੰਦੀ ਹੈ ਨਾ ਆਰਾਮਦਾਰੀ ਹੈ ਨਾ, ਜਦੋਂ ਮਰਜ਼ੀ ਤੋੜ ਕੇ ਕੁਛ ਮਰਜ਼ੀ ਬਣਾ ਲਓ, ਖਾ ਲਓ, ਕਰ ਲਓ। ਇੱਧਰਲੇ ਪਾਸੇ ਵੀ ਨਾ ਮੂਲੀਆਂ ਲੱਗੀਆਂ,
ਮੂਲੀਆਂ ਆਹੀ ਨਹੀਂ ਗੀਆਂ।
ਇੱਕ ਮੂਲੀ ਬਹੁਤ ਆ ਗਈ ਮੇਰੇ
ਕੱਲ ਅਸੀਂ ਤੋੜ ਕੇ ਲੈ ਕੇ ਗਏ ਸੀਗੇ।
ਪੱਟ ਕੇ।
ਉਰੋਂ ਜੀ ਨੇ।
ਮੂਲੀਆਂ ਪੱਟ ਕੇ ਲੈ ਜਾਂਦੇ ਨੇ, ਤੋੜ ਕੇ ਲੈ ਜਾਂਦੇ।
ਹਾਂਜੀ, ਤੋੜ ਕੇ ਮੂਲੀਆਂ ਪੱਟ ਕੇ ਵਗੈਰਾ।
ਇੱਕ ਬਹੁਤ ਹੈਗੀ। ਆਲੂ ਤਾਂ ਨਹੀਂ ਪਾਉਣੇ, ਕੱਲੀ ਮੂਲੀਆਂ ਪਾਉਣੀਆਂ ਨੇ।
ਪਾ ਲਾਂਗੇ, ਆਲੂ ਤਾਂ ਹੈਗੇ ਨੇ।
ਚਲੋ
ਛੋਟੀ ਜਿਹੀ ਮੂਲੀ।
ਚਲੋ, ਮੈਂ ਮੈਨੂੰ ਬਹੁਤ ਛੱਡ ਹਾਂ ਵੇਖ, ਮੈਂ ਤੈਨੂੰ ਮੂਲੀ ਧੋ ਕੇ ਦਿੰਦੀ ਇਹਨੂੰ ਕੱਦੂਕਸ ਕਰ ਦੇ ਜੇ ਪਰੌਂਠੇ ਖਾਣੇ ਨੇ ਸਕੂਲ ਦੇ ਟਾਈਮ ਨੂੰ।
ਓਕੇ।
ਸੱਤ ਵੱਜ ਗਏ, ਅੱਠ ਵਜੇ ਵੈਨ ਆ ਜਾਂਦੀ, ਮੈਂ ਗੋਹਾ ਸੁੱਟਦਾ ਹੁੰਦੀ, ਠੀਕ ਹੈ?
ਠੀਕ ਹੈ।
ਪਹਿਲਾਂ ਇਹਨੂੰ ਕੱਦੂਕਸ ਕਰਕੇ ਨਹਾ ਲੈ ਤੇ ਤਿਆਰ ਹੋ ਜਾ।
ਓਕੇ।
ਆ ਜਾਓ। ਫਿਰ ਤੂੰ ਕਰ ਲੈਂਦੀ ਬੜੀ, ਮੈਂ ਦੇਖੀ ਗੋਹਾ ਸੁੱਟ ਲੈਂਦੀ, ਨਾਲੇ ਕੰਮ ਨਿਬੜ ਜਾਂਦਾ ਮੇਰਾ।
ਛਿੱਲ ਕੇ ਦੇ ਦਿਓ, ਮੈਂ ਕੱਦੂਕਸ ਕਰ ਦੂੰ।
ਲੈ ਫਿਰ ਜੇ ਹੁਣ ਛਿੱਲਕੀ ਦੇ ਤਾਂ ਫਿਰ ਮੈਂ ਤਾਂ ਕੱਦੂਕਸ ਨਹੀਂ ਹੋਊਗਾ। ਮੈਂ ਕੋਈ ਇੰਨਾ ਕੁ ਤਾਂ ਕੰਮ ਕਰ ਪੁੱਤ ਤੂੰ, ਫਿਰ ਮੈਂ ਵੀ ਕੰਮ ਕਰ ਕਵੇਲਾ ਹੋ
ਫਿਰ ਭੈਣ ਆਉਣ ਵਾਲੀ ਸੱਤ ਵੱਜ ਕੇ ਤੁਸੀਂ ਤਾਂ ਘਰੇ ਹੋ।
ਜੇ ਤੂੰ ਤੁਸੀਂ ਤਾਂ ਕਰੀ ਕਿਉਂ? ਮੈਂ ਦੁਕਾਨ ਤੇ ਨਹੀਂ ਜਾਣਾ? ਮੈਂ ਵੀ ਦੁਕਾਨ ਤੇ ਜਾਣਾ ਬਈ। ਮੈਨੂੰ ਵੀ ਹੁੰਦਾ ਮੈਂ ਛੇਤੀ ਕੰਮ ਨਿਬੇੜ ਦਾਂ, ਫਿਰ ਕਵੇਲਾ ਹੋ ਜਾਂਦਾ ਪੁੱਤ। ਤੇ ਮੈਂ ਉਹਨਾਂ ਐਨੀਵਰਸਰੀ ਦਾ ਗਿਫਟ ਤੈਨੂੰ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਦੇ ਦੇ ਅੱਜ।
ਤੇਰੀ ਐਨੀਵਰਸਰੀ ਦਾ ਗਿਫਟ ਆ ਮੰਮਾ, ਆ ਸਾਨੂੰ ਮੂਲੀ ਵਾਲੇ ਪਰਾਂਠੇ ਬਣਾ ਕੇ ਦੇ।
ਕਾਹਦਾ? ਮੂਲੀਆਂ ਵਾਲੇ ਪਰੌਂਠੇ ਤਾਂ ਕੱਲ੍ਹ ਵੀ ਖਾਧੇ ਸੀ। ਮੂਲੀਆਂ ਵਾਲੇ ਪਰੌਂਠੇ ਤਾਂ ਤੁਸੀਂ ਤੀਜੇ ਦਿਨ ਖਾ ਲੈਂਦੇ ਹੋ। ਤੀਜੇ ਦਿਨ ਤੁਸੀਂ ਮੂਲੀਆਂ ਵਾਲੇ ਪਰੌਂਠੇ ਖਾ ਲੈਂਦੇ ਹੋ, ਹਲੇ ਤੁਹਾਨੂੰ ਮੂਲੀਆਂ ਵਾਲੇ ਪਰੌਂਠੇ ਨਹੀਂ ਖਾਧੇ ਕਦੇ। ਹੂੰ ਸਕੂਲ 'ਚ ਮੇਰੇ ਕੋਲ ਠੰਡੇ ਨਹੀਂ ਹੋਣਗੇ ਕਿ ਸਾਡੇ ਕਿ
ਨਹੀਂ, ਉਹ ਹੌਟ ਕੇਸ 'ਚ ਧਰ ਦਾਂਗੇ। ਆ ਬਸ ਇੰਨਾ ਨਾ ਚੀਰੋ।
ਤੂੰ ਕਰ ਪੁੱਤ ਬਣ ਕੇ ਦੇਖੀ, ਮੈਨੂੰ ਕਰਨ ਦੇ ਕੰਮ, ਫਿਰ ਮੈਂ ਵੀਰੇ ਨੂੰ ਵੀ ਤਿਆਰ ਕਰੂੰਗੀ। ਐਂ ਕਰਕੇ ਬਸ ਆਟਾ ਮੈਂ ਗੁੰਨ ਲੂੰਗੀ।
ਠੀਕ ਹੈ, ਤਾਂ ਮੈਂ ਕਰ ਦੂੰਗੀ।
ਠੀਕ ਹੈ, ਇਹ ਕਰ ਦੇ।
ਆ
ਆਲੂ ਨਾ ਪਾ, ਬਸ ਕੱਲੀ ਮੂਲੀਆਂ ਪਾ ਲੈ। ਉਹਦਾ ਥੋੜਾ ਜਿਹਾ ਲਾਇਆ ਉਹਨੇ ਹਨਾ ਅੱਗੇ ਕਰ ਉੱਪਰ ਪਾਸੇ ਪਾਉਂਦੇ ਠੰਡ ਠੰਡ ਹੈਗੀ।
ਪਿੱਛੇ ਹੋ ਜਾ। ਲੈ ਵੀ, ਤਾਂ ਪਹਿਲਾਂ ਟਿਫਨ ਪੈਕ ਕਰ ਲਓ, ਟਿਫਨ ਚ ਪਾ ਲੈ ਰੋਟੀ।
ਪਾਲੇ ਕਰਦੇ ਪਏ ਨੇ।
ਫਿਰ ਉਹਦੇ ਵਿੱਚ ਖਾ ਲਓ, ਵੈਨ ਆਉਣ ਵਾਲੀ ਹੈ, ਦਸ ਮਿੰਟ ਰਹਿ ਗਏ ਵੈਨ ਆਉਣ ਚ।
ਟਿਫਨ ਚ ਤਾਂ ਪਾ ਲਿਓ।
ਲੰਚ ਬਾਕਸ ਪੈਕ ਕਰ ਲਓ।
ਲੈ ਜੀ, ਆਪਾਂ ਹੁਣ ਫ੍ਰੀ ਹੋ ਕੇ ਸ਼ਾਪ 'ਤੇ ਆ ਗਏ ਤੇ ਦੋ ਦੁਪੱਟਿਆਂ ਨੂੰ ਲੈਸਾਂ ਲਾਉਣ ਵਾਲੀਆਂ ਸੀਗੀਆਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਦੁਪੱਟਿਆਂ ਨੂੰ ਲੈਸ ਲਾਵਾਂਗੇ, ਫਿਰ ਉਸ ਤੋਂ ਬਾਅਦ ਇਹ ਸੂਟ ਨੇ ਜਿਹੜੇ ਪਾਰਸਲ ਕਰਨੇ। ਤੇ ਜਿਹੜੇ ਸੂਟ ਨੇ ਵਰਕ ਹੋ ਗਏ ਵੀ ਆਪਾਂ ਖੁਦ ਨੀਡਲ ਵਰਕ ਕੀਤਾ ਕਿਸੇ ਕਸਟਮਰ ਦਾ, ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਕਿਸ ਤਰ੍ਹਾਂ ਦਾ ਇਹ ਸੂਟ ਰੈਡੀ ਹੋਇਆਗਾ। ਤੇ ਆਪਣੀ ਆਰ ਕੇ ਨੰਬਰਦਾਰ ਬੁਟੀਕ ਚੈਨਲ ਦੇ ਉੱਪਰ ਇਸ ਸੂਟ ਦੀ ਪੂਰੀ ਅਪਡੇਟ ਹੈ ਜਿਹੜੀ ਤੁਹਾਨੂੰ ਮਿਲੂਗੀ। ਤੇ ਦੁਪੱਟਿਆਂ 'ਤੇ ਲੈਸਾਂ ਲਾਉਣ ਤੋਂ ਬਾਅਦ ਇੱਕ ਸੂਟ ਆਪਾਂ ਵਰਕ ਕਰਨ ਲੱਗੇ ਹਾਂ ਮਸ਼ੀਨ 'ਤੇ, ਫਿਰ ਉਹ ਵੀ ਤੁਹਾਨੂੰ ਦਿਖਾਉਂਦੇ, ਉਹ ਵੀ ਪ੍ਰੋਪਰ ਰੈਡੀ ਹੋਣੇ ਵਾਲਾ ਹੈਗਾ। ਉਸ ਤੋਂ ਬਾਅਦ ਜਦੋਂ ਰੈਡੀ ਹੋ ਗਿਆ, ਤੁਹਾਨੂੰ ਜ਼ਰੂਰ ਉਹਦੀ ਪਿਕ ਸ਼ੋ ਕਰਾਂਗੇ, ਠੀਕ ਹੈ ਜੀ। ਆਪਾਂ ਜਿਹੜੀ ਇਹ ਵਾਲੀ ਲੈਸ ਹੈਗੀ ਦੁਪੱਟੇ ਨੂੰ ਵਰਕ ਦੇ ਅਕੋਰਡਿੰਗ ਜਿਹੜੇ ਆਪਾਂ ਕਲਰ ਸੂਜ ਲੈਸ ਦੇ ਵਿੱਚ ਮਲਟੀ ਕਲਰ ਦੀ ਲੈਸ ਹੈ ਜਿਹੜੀ ਲਾਈ ਆਪਾਂ, ਲੈਸ ਜਿਹੜੀ ਦੁਪੱਟੇ ਨੂੰ ਗੁੰਮ ਲਾਵਾਂਗੇ, ਚਾਹੇ ਉਹ ਦੋ ਇੰਚ ਹੈ, ਚਾਹੇ ਡੇਢ ਇੰਚ ਹੈ, ਚਾਹੇ ਅੱਧਾ ਇੰਚ ਦੀ ਹੈ। ਸਾਰੀਆਂ ਦੁਪੱਟੇ ਨੂੰ ਲੈਸਾਂ ਜਿਹੜੀਆਂ ਆਪਾਂ ਲਗਾਉਂਦੇ ਹਾਂ, ਗੁੰਮ ਲੈਸ ਲਗਾਉਂਦੇ ਹਾਂ, ਕਿਉਂਕਿ ਗੁੰਮ ਲੈਸ ਦੀ ਫਿਨਿਸ਼ਿੰਗ ਜਿਹੜੀ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ ਅਤੇ ਲੱਗੀ ਹੋਈ ਸੋਹਣੀ ਲੱਗਦੀ ਹੈ। ਆਪਾਂ ਦੁਪੱਟੇ ਦੇ ਉੱਪਰ ਰੱਖ ਕੇ ਲੈਸ ਨਹੀਂ ਲਗਾਉਂਦੇ ਅਤੇ ਲੱਗਦਾ ਟਾਈਮ ਹੈ ਥੋੜ੍ਹਾ ਜਿਹਾ ਲੈਸ ਨੂੰ, ਪਰ ਇਹਦੀ ਜਿਹੜੀ ਫਿਨਿਸ਼ਿੰਗ ਆ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਫਿਨਿਸ਼ਿੰਗ ਪੱਟੀ ਦੀ ਤਰ੍ਹਾਂ ਹੀ ਲੈਸ ਜਿਹੜੀ ਲਗਾਈ ਜਾਂਦੀ ਹੈ। ਜੇਕਰ ਤੁਸੀਂ ਵੀ ਇਹ ਗੁੰਮ ਲੈਸ ਲਾਉਣ ਦੀ ਜਾਂਚ ਲੈਣੀ ਹੈ ਤਾਂ ਤੁਸੀਂ ਆਰ ਕੇ ਨੰਬਰਦਾਰ ਬੁਟੀਕ ਚੈਨਲ ਦੇ ਉੱਪਰ ਇਹ ਵਾਲਾ ਸੂਟ ਜੀ ਆਪਾਂ ਰਸਟ ਕਲਰ ਦਾ ਫੈਂਡੀ ਸਿਲਕ ਦਾ ਸਟੈਂਡ ਦੇ ਉੱਪਰ ਲਾਇਆ ਤੇ ਆਪਾਂ ਹਲਕਾ ਫੁਲਕਾ ਜਿਹਾ ਗਰਲਸ ਲੁੱਕ ਰੈਡੀ ਕਰਾਂਗੇ। ਆਪਾਂ ਪੀਸ ਤੁਹਾਨੂੰ ਜਦੋਂ ਪ੍ਰੋਪਰ ਰੈਡੀ ਹੋ ਗਿਆ ਦਿਖਾਵਾਂਗੇ। ਇਹਦੇ ਵਿੱਚ ਆਪਾਂ ਆਰੀ ਦਾ ਕੰਮ, ਫੈਂਡੀ ਸਿਲਕ ਤੇ ਗਲੈਕਸੀ ਸਿਲਕ, ਔਰਗੈਂਜਾ, ਇੱਦਾਂ ਦੇ ਸਿੰਥੈਟਿਕ ਫੈਬਰਿਕ ਆਪਣੀ ਸ਼ਾਪ ਦੇ ਉੱਪਰ ਹੁੰਦੇ ਨੇ ਜੀ, ਤੁਸੀਂ ਆਪਣੀ ਸ਼ਾਪ ਤੋਂ ਬਾਏ ਕਰ ਸਕਦੇ ਹੋ। ਬਾਕੀ ਰਿਹਾ ਜੀ ਪਲੇਨ ਪਸ਼ਮੀਨਾ, ਪਲੇਨ ਪਸ਼ਮੀਨੇ ਦੇ ਵੀ ਵੈਰਾਈਟੀ ਆਪਣੇ ਕੋਲ ਕਾਫੀ ਸਾਰੀ ਹੈਗੀ ਹੈ ਅਤੇ ਔਰਗੈਂਜਾ ਸਿਲਕ, ਕਰੇਬ ਅੱਸੀ ਗ੍ਰਾਮ ਵਾਲੀ ਕਰੇਬ ਅਤੇ ਮਤਲਬ ਜਿੰਨਾ ਵੀ ਸਿੰਥੈਟਿਕ ਫੈਬਰਿਕ ਪਲੇਨ ਦੇ ਵਿੱਚ ਆਉਂਦਾ, ਉਹ ਆਪਣੀ ਸ਼ਾਪ ਦੇ ਉੱਪਰ ਤੁਹਾਨੂੰ ਹਰ ਇੱਕ ਕਲਰ ਦੇ ਵਿੱਚ ਮਿਲ ਜੂਗਾ। ਤੁਸੀਂ ਕੋਈ ਵੀ ਕਲਰ ਦੀ ਚੋਇਸ ਰੱਖਦੇ ਹੋ ਤਾਂ ਆਪਣੇ ਕੋਲੋਂ ਸਕਰੀਨਸ਼ਾਟ ਭੇਜ ਕੇ, ਫੈਬਰਿਕ ਦਾ ਨਾਮ ਦੱਸ ਕੇ, ਬ੍ਰੈਂਡ ਦਾ ਨਾਮ ਦੱਸ ਕੇ ਤੁਸੀਂ ਆਪਣੇ ਕੋਲੋਂ ਕੋਈ ਵੀ ਫੈਬਰਿਕ ਹੈ ਜਿਹੜਾ ਬਾਏ ਕਰ ਸਕਦੇ ਹੋ। ਆਪਣੇ ਕੋਲੋਂ ਫੈਬਰਿਕ ਲੈ ਕੇ ਤੁਸੀਂ ਆਪਣੇ ਕੋਲੋਂ ਵੀ ਵਰਕ ਕਰਾ ਸਕਦੇ ਹੋ, ਪਲੇਨ ਫੈਬਰਿਕ ਵੀ ਆਪਣੇ ਕੋਲੋਂ ਬਾਏ ਕਰ ਸਕਦੇ ਹੋ। ਚਲੋ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ। ਲੋ ਜੀ, ਤੁਸੀਂ ਇਹ ਵਾਲਾ ਡਿਜ਼ਾਈਨ ਪਸ਼ਮੀਨੇ 'ਤੇ ਵੀ ਪਵਾ ਸਕਦੇ ਹੋ, ਕਿਸੇ ਸਿੰਥੈਟਿਕ ਫੈਬਰਿਕ 'ਤੇ ਵੀ ਪਵਾ ਸਕਦੇ ਹੋ। ਜਿਹੜਾ ਇਹ ਵਾਲਾ ਡਿਜ਼ਾਈਨ ਹੈ ਬੜਾ ਸੁਪਰ ਹਿੱਟ ਡਿਜ਼ਾਈਨ ਹੈਗਾ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਇਹ ਡਿਜ਼ਾਈਨ, ਜਿਹੜਾ ਕਾਫੀ ਸਾਰੇ ਵੈਰਾਈਟੀ ਦੇ ਵਿੱਚ, ਸਾਰੀਆਂ ਵੈਰਾਈਟੀਆਂ ਦੇ ਵਿੱਚ ਹੀ ਰੈਡੀ ਹੋ ਗਿਆ, ਔਰਗੈਂਜਾ 'ਤੇ ਵੀ, ਕਰੇਬ 'ਤੇ ਵੀ ਅਤੇ ਪਸ਼ਮੀਨੇ 'ਤੇ ਵੀ।
ਤੇ ਇਹ ਵਾਲੇ ਹੈਗੇ ਨੇ ਜੀ ਆਪਣੇ ਪਸ਼ਮੀਨੇ ਦੇ ਸੂਟ ਬੂਟੀ ਵਾਲੇ ਤਿਆਰ ਕੀਤੇ ਹੋਏ। ਇਹਦੇ ਆਪਾਂ ਬਾਟਮ 'ਤੇ ਵਰਕ ਕੀਤਾ ਤੇ ਪੌਂਚ ਤੇ ਬਾਜੂ 'ਤੇ ਵੀ ਕੀਤਾ ਬੂਟੀਆਂ, ਤੇ ਇਹ ਵਾਲਾ ਪੌਂਚੇ ਦਾ ਵਰਕ ਹੈ। ਇਹ ਆਪਣੇ ਦੋ ਤਿੰਨ ਕਲਰਾਂ ਦੇ ਵਿੱਚ ਰੈਡੀ ਕੀਤੇ ਨੇ। ਇਹ ਵੀ ਕਿਸੇ ਕਸਟਮਰ ਦੇ ਸੂਟ ਨੇ ਜੀ। ਤੁਸੀਂ ਵੀ ਪਸ਼ਮੀਨੇ ਦੇ ਸੂਟ 'ਤੇ ਇਸ ਤਰ੍ਹਾਂ ਦਾ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ। ਪਲੀਜ਼ ਆਰ ਕੇ ਨੰਬਰਦਾਰ ਵੀਡੀਓ ਨੂੰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਸ ਚੈਨਲ ਦੇ ਉੱਪਰ ਤੁਹਾਨੂੰ ਡੇਲੀ ਸੂਟਾਂ ਦੀ ਜਿਹੜੀ ਅਪਡੇਟ ਹੈ ਮਿਲਦੀ ਰਹੂਗੀ। ਤੇ ਇਹਦੇ ਵਿੱਚ ਤਿੰਨ ਚਾਰ ਕਲਰ ਰੈਡੀ ਹੋਏ ਨੇ ਜੀ, ਇੱਕ ਮੋਰ ਪੰਖੀ, ਮਹਿਰੂਨ ਤੇ ਇੱਕ ਕਲਰ ਹੈਗਾ ਫਰੋਜੀ। ਤਿੰਨੇ ਕਲਰ ਜਿਹੜੇ ਬਹੁਤ ਜ਼ਿਆਦਾ ਸ਼ਾਨਦਾਰ ਨੇ, ਸੋਹਣੇ ਨੇ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਬੁਰ ਦੀ ਗਰੰਟੀ ਹੈ। ਪਸ਼ਮੀਨੇ ਦੀ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ। ਤੇ ਹੁਣ ਚਲੋ ਜੀ, ਆਪਾਂ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਤੁਹਾਨੂੰ। ਨੰਬਰਦਾਰ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਇਸ ਚੈਨਲ ਦੇ ਉੱਪਰ ਬਲੌਗ ਇੰਜੋਏ ਕਰ ਸਕਦੇ ਹੋ। ਤੇ ਜਿਹੜਾ ਆਪਣਾ ਆਰ ਕੇ ਨੰਬਰਦਾਰ ਬੁਟੀਕ ਚੈਨਲ ਹੈ ਜੀ, ਉਹਦੇ ਉੱਪਰ ਸਿਰਫ ਤੁਹਾਨੂੰ ਸੂਟਾਂ ਦੀ ਹੀ ਵੀਡੀਓ ਮਿਲਣੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।